ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਗਰਮੀ ਦਾ ਇੱਕ ਦਿਨ ਲੇਖ ਦਸ ਲਾਈਨਾਂ ਸ਼ੇਅਰ ਕਰੂੰਗੀ ਪੰਜਾਬੀ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤਾਂ ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। ਗਰਮੀ ਦਾ ਇੱਕ ਦਿਨ। ਗਰਮੀਆਂ ਦਾ ਮੌਸਮ ਭਾਰਤ ਵਿੱਚ ਅਪ੍ਰੈਲ ਮਹੀਨੇ ਤੋਂ ਲੈ ਕੇ ਜੁਲਾਈ ਤੱਕ ਚੱਲਦਾ ਹੈ। ਗਰਮੀ ਦੇ ਮੌਸਮ ਵਿੱਚ ਉਂਝ ਤਾਂ ਹਰ ਦਿਨ ਬਹੁਤ ਗਰਮੀ ਹੁੰਦੀ ਹੈ, ਪਰ ਵੀਹ ਜੂਨ ਦਾ ਦਿਨ ਗਰਮੀ ਦੇ ਦਿਨ ਵਜੋਂ ਯਾਦ ਰਹੇਗਾ। ਇਸ ਦਿਨ ਪਾਰਾ ਪੰਤਾਲੀ ਡਿਗਰੀ ਤੱਕ ਪਹੁੰਚ ਗਿਆ ਸੀ। ਇਸ ਦਿਨ ਸਮੁੱਚੇ ਜੀਵਾਂ ਦਾ ਬੁਰਾ ਹਾਲ ਸੀ। ਲੋਕ ਸਾਰਾ ਦਿਨ ਘਰਾਂ ਵਿੱਚ ਹੀ ਰਹੇ, ਬਾਜ਼ਾਰਾਂ ਵਿੱਚ ਕੋਈ ਰੌਣਕ ਨਹੀਂ ਸੀ। ਗਰਮੀ ਤੋਂ ਬਚਣ ਲਈ ਪੱਖੇ, ਕੂਲਰ, ਏਸੀ ਬਹੁਤੇ ਘਰਾਂ ਵਿੱਚ ਸਨ, ਪਰ ਬਿਜਲੀ ਜਾਣ ਕਾਰਨ ਗਰਮੀ ਤੋਂ ਬਚਾਅ ਦਾ ਕੋਈ ਚੰਗਾ ਸਾਧਨ ਨਹੀਂ ਸੀ। ਬਿਜਲੀ ਨਾ ਹੋਣ ਕਰਕੇ ਇਸ ਦਿਨ ਪਾਣੀ ਦੀ ਘਾਟ ਦਾ ਵੀ ਸਾਹਮਣਾ ਕਰਨਾ ਪਿਆ। ਇਸ ਦਿਨ ਸਭ ਨੇ ਬਹੁਤ ਔਖੀ ਦੁਪਹਿਰ ਕੱਟੀ। ਸਭ ਨੇ ਹੱਥਾਂ ਵਾਲੀਆਂ ਪੱਖੀਆਂ ਝੱਲ ਕੇ ਗੁਜ਼ਾਰਾ ਕੀਤਾ। ਗਰਮੀ ਕਾਰਨ ਪੰਛੀ ਵੀ ਆਪਣੇ ਆਲ੍ਹਣਿਆਂ ਵਿੱਚ ਰਹਿਣ ਲਈ ਮਜਬੂਰ ਸਨ। ਗਰਮੀ ਦਾ ਇਹ ਦਿਨ ਹਮੇਸ਼ਾ ਯਾਦ ਰਹੇਗਾ। ਤਾਂ ਇਹ ਸੀਗੀਆਂ ਦਸ ਲਾਈਨਾਂ ਗਰਮੀ ਦਾ ਇੱਕ ਦਿਨ। ਤੇ ਅੱਜ ਦੀ ਵੀਡੀਓ ਚ ਇੰਨਾ ਹੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।